ਸੋਸ਼ਲ ਮੀਡੀਆ ਦਾ ਇੱਕ ਵਿਵਾਦਤ ਚਿਹਰਾ Sukh Ratia, Sukhpreet Singh ਉਰਫ Sukh Ratia, Sukh Ratia ਨਾਮ ਤੇ ਉਸਦੇ ਸੋਸ਼ਲ ਮੀਡੀਆ ਤੇ ਅਕਾਊਂਟ ਹੈ, ਲੱਖਾਂ ਦੇ ਉਸਦੇ ਫਾਲੋਅਰ ਨੇ। ਹੁਣ ਉਹ ਫਾਲੋਅਰ ਵੀ ਜਿਹੜੇ Sukh Ratia ਨੂੰ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਹੋਣਗੇ, ਅੱਜ ਸ਼ਰਮਿੰਦਾ ਹੋ ਕੇ ਬੈਠ ਜਾਣਗੇ ਜਾਂ ਬੈਠੇ ਹੋਣਗੇ, ਜਿਨ੍ਹਾਂ ਨੂੰ ਉਸਦੀ ਹਕੀਕਤ ਪਤਾ ਲੱਗ ਗਈ ਹੈ। ਦਰਅਸਲ ਉਸਨੇ ਮੁੰਬਈ ਦੇ ਵਿੱਚ ਇੱਕ ਸਫਲ ਮਾਡਲ ਬਣਨ ਦੇ ਚੱਕਰ ਦੇ ਵਿੱਚ ਪੈਸਿਆਂ ਦੀ ਉਸ ਨੂੰ ਲੋੜ ਸੀ ਤੇ 5 ਲੱਖ ਰੁਪਏ ਦੇ ਲਾਲਚ ਪਿੱਛੇ ਉਸਨੇ ਇੱਕ ਬੀਬੀ ਦਾ ਕਤਲ ਤੱਕ ਕਰ ਦਿੱਤਾ, ਉਸ ਦਾ ਗਲਾ ਵੱਢ ਦਿੱਤਾ। ਔਰ ਕਿਸ ਦੇ ਨਾਲ ਮਿਲ ਕੇ? ਆਪਣੇ ਕਜ਼ਨ ਬ੍ਰਦਰ ਦੇ ਨਾਲ ਮਿਲ ਕੇ। Sukh Ratia ਦੀ ਅਸਲੀਅਤ ਉਦੋਂ ਬਾਹਰ ਆਉਂਦੀ ਹੈ ਜਦੋਂ ਮੁੰਬਈ ਪੁਲਿਸ ਤੇ ਦਿੱਲੀ ਦੇ ਸਪੈਸ਼ਲ ਸੈੱਲ ਨੇ ਉਸ ਦੀ ਸਾਂਝੇ ਆਪਰੇਸ਼ਨ ਦੇ ਵਿੱਚ ਗ੍ਰਿਫਤਾਰੀ ਕੀਤੀ ਹੈ। ਹੁਣ Sukh Ratia ਜਿਹੜਾ ਕਿ ਹਰਿਆਣੇ ਦੇ ਇੱਕ ਕਸਬੇ ਦੇ ਨਾਲ ਸੰਬੰਧਿਤ ਹੈ, ਉਹ ਪਿਛਲੇ ਦਿਨਾਂ ਦੇ ਵਿੱਚ ਉਦੋਂ ਵਿਵਾਦਾਂ ਵਿੱਚ ਆਇਆ ਸੀ ਸਾਹਮਣੇ, ਜਦੋਂ ਇੱਕ ਕੁੜੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਉਸ ਦਾ ਵਿਵਾਦ ਸਾਹਮਣੇ ਨਿਕਲ ਕੇ ਆਇਆ ਔਰ ਉਹ ਜਿਸ ਤਰ੍ਹਾਂ ਦੀ ਭਾਸ਼ਾ ਵਰਤਦਾ ਸੀ ਉਸ ਤੋਂ ਹੀ ਪਤਾ ਲੱਗਦਾ ਸੀ ਕਿ ਉਸ ਦਾ ਜ਼ਿਹਨ ਵਿੱਚ ਕੀ ਚੱਲਦਾ ਹੈ ਔਰ ਉਸ ਦੇ ਮਨ ਅੰਦਰ ਕੀ ਹੈ ਔਰ ਚਿਹਰੇ ਉੱਤੇ ਕੀ ਹੈ। Sukh Ratia social media ਦੇ ਉੱਤੇ ਜਿਹੜੇ ਐਕਟਿਵ ਨੇ ਲੋਕ, ਫਾਲੋਅਰ ਨੇ, ਯੂਜ਼ਰ ਨੇ, ਉਹ ਉਸ ਨੂੰ ਜ਼ਰੂਰ ਜਾਣਦੇ ਹੋਣਗੇ, ਪਰ ਉਸਨੇ 5 ਲੱਖ ਰੁਪਏ ਦੇ ਲਾਲਚ ਪਿੱਛੇ ਕਿਹੜੀ ਔਰਤ ਦਾ ਕਤਲ ਕੀਤਾ, ਕਿਉਂ ਕੀਤਾ, ਇਸ ਦੇ ਬਾਰੇ ਹੁਣ ਰਿਪੋਰਟਾਂ ਸਾਹਮਣੇ ਆਈਆਂ ਨੇ, ਜਿਸ ਦੇ ਬਾਰੇ ਤੁਹਾਡੇ ਨਾਲ ਅਸੀਂ ਜਾਣਕਾਰੀ ਸਾਂਝੀ ਕਰਾਂਗੇ ਕਿ ਦਰਅਸਲ Sukh Ratia ਨੇ ਇਹ ਕਾਰਾ ਕਿਉਂ ਕੀਤਾ, ਕਾਰਨਾਮਾ ਕਿਉਂ ਕੀਤਾ ਔਰ ਜਦੋਂ ਕਾਰਨਾਮਾ ਕੀਤਾ ਤੇ ਹੁਣ ਉਹ ਵਿਵਾਦਾਂ ਦੇ ਵਿੱਚ ਇਸ ਤਰ੍ਹਾਂ ਸਾਹਮਣੇ ਆਇਆ ਕਿ ਉਸ ਦੀ ਸਾਰੇ ਪਾਸੇ ਥੂ ਥੂ ਹੋ ਰਹੀ ਹੈ। ਦਰਅਸਲ ਸਟੇਟ ਸਪੈਸ਼ਲ ਟਾਸਕ ਫੋਰਸ ਯਾਨੀ ਕਿ STF Noida ਤੇ navi Mumbai police ਨੇ ਸਾਂਝੇ ਆਪਰੇਸ਼ਨ ਵਿੱਚ ਸੁਖਪ੍ਰੀਤ ਸਿੰਘ ਉਰਫ Sukh Ratia ਤੇ ਉਸਦੇ ਭਰਾ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜੋ ਨਵੀਂ ਮੁੰਬਈ 'ਚ ਇੱਕ ਔਰਤ ਦੇ ਬੇਰਹਿਮੀ ਕਤਲ ਦੇ ਮਾਮਲੇ ਵਿੱਚ ਲੋੜੀਂਦੇ ਸਨ। 18 ਮਈ 2025 ਦੀ ਰਾਤ ਨੂੰ ਇਹ ਸਾਰਾ ਕਾਂਡ ਹੋਇਆ, ਜਿਸ ਵਿੱਚ ਜਿਹੜੀ ਪੀੜਤ ਦਾ ਗਲਾ ਚਾਕੂ ਨਾਲ ਕੱਟਿਆ ਗਿਆ ਸੀ। ਜਾਂਚ ਵਿੱਚ ਇਹ ਵੀ ਪਤਾ ਲੱਗਿਆ ਕਿ ਅਪਰਾਧ Sukh Ratia ਨੇ ਸੁਪਾਰੀ ਲੈ ਕੇ ਕਤਲ ਕੀਤਾ ਸੀ, ਯਾਨੀ ਕਿ ਕੰਟਰੈਕਟ ਕਿਲਰ ਦੇ ਤੌਰ ਤੇ ਸਾਹਮਣੇ ਆਇਆ ਔਰ ਜਿਸ ਨੂੰ ਕਥਿਤ ਤੌਰ ਤੇ ਪੀੜਤ ਦੇ ਪਤੀ ਕਿਸ਼ੋਰ ਸਿੰਘ ਨੇ 5 ਲੱਖ ਰੁਪਏ ਲਈ ਜਿਹੜਾ ਹੈ ਇਹ ਕੰਟਰੈਕਟ ਦਿੱਤਾ ਸੀ ਉਸ ਨੂੰ। ਉਸ ਤੋਂ ਬਾਅਦ ਮੁਲਜ਼ਮਾਂ ਨੇ ਪਹਿਲਾਂ ਪੂਰੀ ਰੈਕੀ ਕੀਤੀ, ਫਿਰ ਚਾਕੂ ਤੇ ਮਾਸਕ ਆਨਲਾਈਨ ਮੰਗਵਾਏ, ਫਿਰ ਗ੍ਰਿਫਤਾਰੀਆਂ ਗ੍ਰੇਟਰ ਨੋਇਡਾ ਦੇ ਸੂਰਜਪੁਰ ਖੇਤਰ ਤੋਂ ਹੋਈਆਂ ਨੇ, ਇਹ ਦੱਸਿਆ ਜਾਂਦਾ ਹੈ। ਹੁਣ ਨਵੀਂ ਮੁੰਬਈ ਪੁਲਿਸ ਨੇ ਅਗਲੇਰੀ ਕਾਨੂੰਨੀ ਕਾਰਵਾਈ ਲਈ ਮੁਲਜ਼ਮਾਂ ਨੂੰ ਜਿਹੜਾ ਰਿਮਾਂਡ ਦੇ ਉੱਤੇ ਲੈ ਲਿਆ ਗਿਆ, ਉਸ ਤੋਂ ਪਤਾ ਲੱਗੇਗਾ। ਇਹ ਤਸਵੀਰ ਦੇ ਵਿੱਚ ਜਿਹੜੇ ਦੋ ਵਿਅਕਤੀ ਨਜ਼ਰ ਆ ਰਹੇ ਨੇ, ਇਸ ਵਿੱਚ ਇੱਕ Sukh Ratia ਹੈ ਤੇ ਇੱਕ ਉਸ ਦਾ ਜਿਹੜਾ ਭਰਾ ਦੱਸਿਆ ਜਾਂਦਾ ਹੈ, ਨਜ਼ਦੀਕੀ ਰਿਸ਼ਤੇਦਾਰ ਦੱਸਿਆ ਜਾਂਦਾ ਹੈ, ਗੁਰਪ੍ਰੀਤ ਸਿੰਘ। ਹੁਣ ਇਸ ਮਾਮਲੇ ਦੇ ਵਿੱਚ ਕਈ ਚੀਜ਼ਾਂ ਸਾਹਮਣੇ ਨਿਕਲ ਕੇ ਆਈਆਂ ਨੇ। ਇੱਕ ਤਾਂ ਇਹ ਕਿ 5 ਲੱਖ ਤੋਂ ਵੱਧ ਉਸਦੇ ਜਿਹੜੇ ਸੋਸ਼ਲ ਮੀਡੀਆ ਤੇ ਫਾਲੋਅਰ ਨੇ, ਜਿਹੜੇ ਉਸ ਨੂੰ ਫੋਲੋ ਕਰਦੇ ਸੀ, ਜਿਹੜੀਆਂ ਉਸ ਦੀਆਂ ਪੋਸਟਾਂ ਨੂੰ, ਉਸ ਦੀਆਂ ਰੀਲਾਂ ਨੂੰ ਪਸੰਦ ਕਰਦੇ ਸੀ ਕਿ ਉਸ ਦਾ ਲਾਈਫ ਸਟਾਈਲ ਕਿਸ ਤਰ੍ਹਾਂ ਦਾ ਸਟਾਈਲਿਸ਼ ਹੈ ਔਰ ਉਸਨੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਦੇ ਸਾਹਮਣੇ ਪਰੋਸੀਆਂ, ਜਿਸ ਕਰਕੇ ਉਸਦੇ ਫਾਲੋਅਰ ਵੀ ਵਧੇ। ਪਰ ਹੁਣ ਜਦੋਂ ਨੋਇਡਾ ਐਸਟੀਐਫ ਨੇ ਉਸ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਵੀਂ ਮੁੰਬਈ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਜਾਣਕਾਰੀ ਇਹ ਮਿਲੀ ਹੈ ਕਿ ਫਤਿਹਾਬਾਦ ਦੇ ਰਤੀਆ ਕਸਬੇ 'ਚ ਰਹਿਣ ਵਾਲੇ ਇਸ 24 ਸਾਲ ਨੌਜਵਾਨ Sukh Ratia ਨੇ ਕੇਵਲ 12ਵੀਂ ਪਾਸ ਕੀਤੀ ਹੈ, ਯਾਨੀ ਕਿ 12ਵੀਂ ਤੱਕ ਦੀ ਪੜ੍ਹਾਈ ਕੀਤੀ ਹੈ। ਉਸ ਤੋਂ ਬਾਅਦ ਉਸ ਦੀ ਮਾਡਲਿੰਗ ਦੀ ਖੁਆਇਸ਼ ਇੰਨੀ ਜ਼ਿਆਦਾ ਸੀ ਕਿ ਸਿਰ ਚੜ੍ਹ ਕੇ ਉਸ ਦੀ ਮਾਡਲਿੰਗ ਦੀ ਖੁਆਇਸ਼ ਬੋਲਦੀ ਸੀ, ਜਨੂਨ ਬੋਲਦਾ ਸੀ। ਪਰ 2022 ਦੇ ਵਿੱਚ ਆਪਣੇ ਮਾਮੇ ਦੇ ਲੜਕੇ ਦੇ ਨਾਲ, ਗੁਰਪ੍ਰੀਤ ਸਿੰਘ ਦੇ ਨਾਲ ਮੁੰਬਈ ਚਲਿਆ ਜਾਂਦਾ ਹੈ। ਉੱਥੇ ਉਸ ਦੀ ਜਾਣ ਪਛਾਣ ਇੱਕ ਸੈਲੂਨ ਚਲਾਉਣ ਵਾਲੀ ਔਰਤ ਦੇ ਨਾਲ ਹੋ ਜਾਂਦੀ ਹੈ, ਜੋ ਗਾਜ਼ੀਆਬਾਦ ਯੂਪੀ ਦੀ ਰਹਿਣ ਵਾਲੀ ਸੀ, ਤੇ ਪੁਲਿਸ ਨੇ ਪੁੱਛਗਿੱਛ ਦੇ ਵਿੱਚ ਸੁਖਪ੍ਰੀਤ ਨੇ ਕਬੂਲ ਕਰ ਲਿਆ ਪੁਲਿਸ ਦੀ ਉਸ ਪੁੱਛਗਿੱਛ ਦੇ ਦੌਰਾਨ ਕਿ ਉਸਨੇ ਮਹਿਲਾ ਨੂੰ 5 ਲੱਖ ਰੁਪਏ ਦੇ ਬਦਲੇ ਜਿਹੜੀ ਹੈ ਉਸ ਨੂੰ ਸੁਪਾਰੀ ਮਿਲੀ ਸੀ ਕਤਲ ਕਰਨ ਦੀ, ਜਿਸ ਦੇ ਵਿੱਚ ਉਸਨੇ ਕਤਲ ਕਰ ਦਿੱਤਾ। ਹੁਣ ਇਹ ਸਾਰੇ ਕਤਲ ਦੀ ਸੁਪਾਰੀ ਕਿਸ਼ੋਰ ਸਿੰਘ ਨਾਮ ਦੇ ਇੱਕ ਸ਼ਖਸ ਨੇ ਦਿੱਤੀ ਸੀ, ਜਿਸ ਨੇ ਆਪਣੀ ਹੀ ਪਤਨੀ ਨੂੰ ਮਰਵਾਉਣਾ ਸੀ, ਯੋਜਨਾ ਬਣਾਈ ਹੋਈ ਸੀ। 18 ਮਈ ਦੀ ਰਾਤ ਨੂੰ ਇਹ ਕਾਂਡ ਵਾਪਰਦਾ ਹੈ। Sukh Ratia ਤੇ ਉਸ ਦਾ ਜਿਹੜਾ ਸਾਥੀ ਜਾਂ ਉਸ ਦਾ ਭਰਾ ਜਿਹੜਾ ਦੱਸਿਆ ਜਾ ਰਿਹਾ ਗੁਰਪ੍ਰੀਤ ਸਿੰਘ, ਮਾਸਕ ਪਹਿਨ ਕੇ ਪਹਿਲਾਂ ਰੇਕੀ ਕਰਦੇ ਨੇ, ਫਿਰ ਮਹਿਲਾ ਦਾ ਜਿਹੜਾ ਉਸ ਔਰਤ ਦਾ ਪਿੱਛਾ ਕੀਤਾ ਜਾਂਦਾ ਹੈ ਰੇਕੀ ਕਰਨ ਦੇ ਦੌਰਾਨ, ਫਿਰ ਸੜਕ ਦੇ ਉੱਤੇ ਹੀ ਉਸ ਦਾ ਗਲਾ ਜਿਹੜਾ ਉਹ ਕੱਟ ਦਿੱਤਾ ਜਾਂਦਾ ਹੈ ਚਾਕੂ ਦੇ ਨਾਲ। ਵਾਰਦਾਤ ਇੱਕ ਸੀਸੀਟੀਵੀ ਕੈਮਰੇ ਦੇ ਵਿੱਚ ਰਿਕਾਰਡਿੰਗ ਹੋ ਜਾਂਦੀ ਹੈ। ਆਨਲਾਈਨ ਖਰੀਦਿਆ ਗਿਆ ਸੀ ਚਾਕੂ ਤੇ ਪ੍ਰੋਫੈਸ਼ਨਲ ਦੀ ਤਰ੍ਹਾਂ ਇੱਕ ਪਲੈਨਿੰਗ ਬਣਾਈ ਗਈ ਸੀ। ਪੁਲਿਸ ਜਾਂਚ ਦੇ ਵਿੱਚ ਇਹ ਗੱਲਾਂ ਸਾਹਮਣੇ ਆਈਆਂ ਨੇ ਕਿ ਕਤਲ ਕਰਨ ਤੋਂ ਪਹਿਲਾਂ ਸੁਖਪ੍ਰੀਤ ਨੇ ਆਨਲਾਈਨ ਚਾਕੂ ਖਰੀਦਿਆ ਔਰ ਕਤਲ ਕਰਨ ਦੀ ਰਾਤ ਨੂੰ ਲੈ ਕੇ ਉਸ ਬੀਬੀ ਦੀ ਹਰੇਕ ਗਤੀਵਿਧੀ ਦੇ ਉੱਤੇ ਉਸਨੇ ਨਜ਼ਰ ਰੱਖੀ, ਨਿਗਰਾਨੀ ਰੱਖੀ ਔਰ ਇਹ ਕੋਈ ਇਮੋਸ਼ਨਲ ਕ੍ਰਾਈਮ ਨਹੀਂ ਸੀ, ਬਲਕਿ ਪੂਰੀ ਤਰ੍ਹਾਂ ਪਲਾਨ ਤਰੀਕੇ ਨਾਲ ਕੀਤਾ ਗਿਆ ਸੁਪਾਰੀ ਕਿਲਿੰਗ ਦੇ ਤੌਰ ਦੇ ਉੱਤੇ ਕਤਲ ਸੀ। ਔਰ Sukh Ratia ਤੇ ਗੁਰਪ੍ਰੀਤ ਪੈਸਿਆਂ ਦੀ ਉਹਨਾਂ ਨੂੰ ਜ਼ਰੂਰਤ ਸੀ ਔਰ ਫੇਕ ਫੇਮ ਦੇ ਚੱਕਰ ਦੇ ਵਿੱਚ ਉਹਨਾਂ ਨੇ ਵੱਡਾ ਕਦਮ ਚੁੱਕਿਆ, ਜਿਹੜੇ ਕਿ ਹੁਣ ਮਾਡਲਿੰਗ ਕਰਨ ਦੀ ਤਾਂ ਗੱਲ ਦੂਰ, ਉਹ ਸੁਪਨੇ ਤਾਂ ਚਕਨਾ ਚੂਰ ਹੋ ਗਏ, ਪਰ ਨਾਲ ਦੇ ਨਾਲ ਇੱਕ ਕ੍ਰਾਈਮ ਕਰਨ ਦੇ ਕਰਕੇ ਕਸੂਤੇ ਫਸ ਗਏ ਨੇ। ਨੋਇਡਾ ਦੀ ਐਸਟੀਐਫ ਨੂੰ ਇਨਪੁਟ ਮਿਲੀ ਸੀ ਕਿ ਦੋਵੇਂ ਮੁਲਜ਼ਮ ਨੇ ਜਿਹੜੇ ਸੂਰਜਪੁਰ ਥਾਣੇ ਦੇ ਅਧੀਨ ਪੈਂਦੇ ਇੱਕ ਗੋਲ ਚੱਕਰ ਦੇ ਕੋਲ ਉੱਥੇ ਰੁਕੇ ਹੋਏ ਨੇ, ਠਹਿਰੇ ਹੋਏ ਨੇ, ਭੱਜਣ ਦੀ ਫਰਾਕ ਵਿੱਚ ਵੀ ਸਨ। ਪਰ ਐਸਟੀਐਫ ਨੇ ਤੁਰੰਤ ਨਵੀਂ ਮੁੰਬਈ ਪੁਲਿਸ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਤੇ ਦੋਵਾਂ ਦੇ ਸਾਂਝੇ ਆਪਰੇਸ਼ਨ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਵਾਂ ਉੱਤੇ ਬੀਐਨਐਸ ਦੀ ਧਾਰਾ 103(1) ਦੇ ਤਹਿਤ, 61(2) ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। ਹੁਣ ਸੁਖਪ੍ਰੀਤ ਸੁੱਖ ਰਤੀਏ ਦੀ ਜਿਹੜੀ ਖੁਆਇਸ਼ ਸੀ ਉਹ ਤਾਂ ਜਿਹੜੀ ਪੂਰੀ ਹੋਈ ਨਹੀਂ, ਪਰ ਉਸ ਦਾ ਜਿਹੜਾ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਫੁਕਰਪੰਤੀ ਦੀਆਂ ਪਾਈਆਂ ਹੋਈਆਂ ਪੋਸਟਾਂ ਨੇ ਜਿਹੜੀਆਂ ਉਸ ਦੇ ਖਮਿਆਜੇ ਇੱਥੋਂ ਤੱਕ ਉਸ ਨੂੰ ਭੁਗਤਣੇ ਪਏ ਨੇ ਕਿ ਇੱਕ ਮਾਡਲ ਬਣਨਾ ਚਾਹੁੰਦਾ ਸੀ, ਪਰ ਮਾਡਲ ਬਣਨ ਦੇ ਚੱਕਰ ਦੇ ਵਿੱਚ ਕ੍ਰਿਮੀਨਲ ਬਣ ਜਾਂਦਾ ਤੇ ਹੁਣ ਸਲਾਖਾਂ ਦੇ ਪਿੱਛੇ ਉਸ ਨੂੰ ਜਾਣਾ ਪਵੇਗਾ ਇਸ ਸਾਰੇ ਮਾਮਲੇ ਦੇ ਵਿੱਚ। ਹਾਲਾਂਕਿ ਇਸ ਤੋਂ ਪਹਿਲਾਂ ਵੀ Sukh Ratia ਦਾ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਕੁੜੀ ਦੇ ਨਾਲ ਵਿਵਾਦ ਹੁੰਦਾ ਹੈ, ਉਸ ਤੋਂ ਬਾਅਦ ਉਹ ਕਹਿੰਦਾ ਕਿ ਮੈਨੂੰ ਧਮਕੀਆਂ ਮਿਲਦੀਆਂ ਨੇ। ਫਿਰ ਉਸ ਦਾ ਇੱਕ ਸਧਾਰਨ ਪਰਿਵਾਰ ਸੀ, ਫਿਰ ਉਸ ਤੋਂ ਬਾਅਦ ਉਸ ਦੇ ਜਿਹੜੇ ਮਾਪੇ ਨੇ ਜਾਂ ਜਿਹੜਾ ਪਿਛੋਕੜ ਹੈ ਪਰਿਵਾਰ ਦਾ, ਉਹ ਸਧਾਰਨ ਖੇਤੀਬਾੜੀ ਪਰਿਵਾਰ ਦੇ ਨਾਲ ਜੁੜਿਆ ਹੋਇਆ ਕੰਮ ਕਰਦੇ ਨੇ। ਪੰਜਾਬ ਦੇ ਵਿੱਚ ਇੱਕ ਕੁੜੀ ਦੇ ਨਾਲ ਉਸ ਦਾ ਵਿਵਾਦ ਹੋ ਗਿਆ, ਉਸ ਤੋਂ ਬਾਅਦ ਪੰਜਾਬ ਤੋਂ ਉਹਨੂੰ ਜਦੋਂ ਧਮਕੀਆਂ ਮਿਲੀਆਂ ਤਾਂ ਫਿਰ ਉਹ ਮੁੰਬਈ ਚਲਿਆ ਜਾਂਦਾ ਹੈ ਆਪਣਾ ਘਰ-ਬਾਰ ਉੱਥੋਂ ਛੱਡ ਕੇ, ਇਹ ਜਾਣਕਾਰੀ ਮਿਲਦੀ ਹੈ। ਔਰ ਊਲ ਜਲੂਲ ਭਾਸ਼ਾ ਦੇ ਨਾਲ ਵੀ ਸੋਸ਼ਲ ਮੀਡੀਆ ਦੇ ਉੱਤੇ ਉਸ ਦੀਆਂ ਕਈ ਚੀਜ਼ਾਂ ਨੇ ਜਿਹੜੀਆਂ ਫੇਸਬੁੱਕ ਦੇ ਜ਼ਰੀਏ ਵੀਡੀਓ ਪਾਏ ਹੋਏ ਮਿਲਦੇ ਨੇ। ਅੱਜ ਵੀ ਸੋਸ਼ਲ ਮੀਡੀਆ ਤੇ ਕਿਤੇ ਨਾ ਕਿਤੇ ਉਹ ਵੀਡੀਓ ਦੇਖਣ ਨੂੰ ਮਿਲ ਜਾਂਦੇ ਨੇ ਜਦੋਂ ਵੀ Sukh Ratia ਦੇ ਬਾਰੇ ਕੋਈ ਗੱਲ ਚੱਲਦੀ ਹੈ, ਵਿਵਾਦ ਉੱਠਦਾ ਹੈ। ਹੁਣ ਇਸ ਮਾਮਲੇ ਦੇ ਵਿੱਚ STF ਦੇ ਜਿਹੜੇ ASP ਨੇ ਰਾਜਕੁਮਾਰ ਮਿਸ਼ਰਾ ਦੇ ਮੁਤਾਬਕ ਕਿ ਮੁੰਬਈ ਪੁਲਿਸ ਦੀ FIR ਤੋਂ ਬਾਅਦ UP STF ਦੇ ਸਹਿਯੋਗ ਮੰਗਿਆ ਗਿਆ ਸੀ ਔਰ ਸੂਚਨਾ ਦੇ ਆਧਾਰ ਦੇ ਉੱਤੇ ਸੰਯੁਕਤ ਆਪਰੇਸ਼ਨ ਦੇ ਵਿੱਚ, ਸਾਂਝੇ ਆਪਰੇਸ਼ਨ ਦੇ ਵਿੱਚ ਇਹਨਾਂ ਦੋਵਾਂ ਮੁਲਜ਼ਮਾਂ ਨੂੰ ਸੂਰਜਪੁਰ ਖੇਤਰ ਦੇ ਅਧੀਨ ਪੈਂਦੇ ਦਬੋਚ ਲਿਆ ਗਿਆ, ਕਾਬੂ ਕਰ ਲਿਆ ਗਿਆ। ਹੁਣ ਨਵੀਂ ਮੁੰਬਈ ਪੁਲਿਸ ਨੂੰ ਉਹਨਾਂ ਨੂੰ ਸੌਂਪ ਦਿੱਤਾ ਗਿਆ। ਹੁਣ ਅਗਲੀ ਮਾਮਲੇ ਦੀ ਕੜੀ ਕਿੱਥੇ-ਕਿੱਥੇ ਜੁੜਦੀ ਹੈ, ਕਿਵੇਂ ਜੁੜਦੀ ਹੈ, ਪੂਰੀ ਤਹਿਕੀਕਾਤ ਕੇਸ ਦੀ ਕਰਨ ਦੇ ਲਈ, ਜਾਂਚ ਪੜਤਾਲ ਕਰਨ ਦੇ ਲਈ ਪੁਲਿਸ ਜੁਟ ਚੁੱਕੀ ਹੈ। ਹੋਰ ਕੌਣ-ਕੌਣ ਇਸ ਕਤਲ ਮਾਮਲੇ ਦੇ ਵਿੱਚ ਸ਼ਾਮਲ ਸੀ, ਕੀ Sukh Ratia ਪਹਿਲਾਂ ਤੋਂ ਵੀ ਕਿਸੇ ਅਪਰਾਧਿਕ ਮਾਮਲੇ ਦੇ ਨਾਲ ਜਾਂ ਗਰੋਹ ਦੇ ਨਾਲ ਜੁੜਿਆ ਹੋਇਆ ਕਿ ਨਹੀਂ ਜੁੜਿਆ ਹੋਇਆ, ਸੋਸ਼ਲ ਮੀਡੀਆ ਤੇ ਗਲੈਮਰ ਦੀ ਦੁਨੀਆ ਦੇ ਪਿੱਛੇ ਉਸ ਦੇ ਹੋਰ ਕਿੰਨੇ ਕੁ ਰਾਜ ਛੁਪੇ ਹੋਏ ਨੇ, ਉਹ ਸਾਰੇ ਰਾਜ ਕਢਵਾਉਣ ਦੇ ਲਈ ਹੁਣ ਮੁੰਬਈ ਪੁਲਿਸ ਨੇ ਇੰਟਰੋਗੇਸ਼ਨ ਕਰਨੀ ਹੈ। ਉਸ ਦੇ ਵਿੱਚ ਪਤਾ ਲੱਗੇਗਾ ਪੁਲਿਸ ਰਿਮਾਂਡ ਦੇ ਵਿੱਚ ਕਿ ਉਹ ਹੋਰ ਕੀ ਕਬੂਲਦਾ ਹੈ। ਫਿਲਹਾਲ ਉਸਨੇ ਇਹ ਕਤਲ ਕੇਸ ਬਾਰੇ ਤਾਂ ਗੱਲ ਕਬੂਲ ਲਈ ਹੈ ਕਿ ਉਸਨੇ ਪੈਸਿਆਂ ਦੀ ਖਾਤਰ ਇਹ ਕਤਲ ਕੀਤਾ ਹੈ। ਤਾਂ ਘੱਟੋ ਘੱਟ ਇਸ ਖਬਰ ਨੂੰ ਜਾਣਨ ਤੋਂ ਬਾਅਦ ਜੋ Sukh Ratia ਨੂੰ ਸੋਸ਼ਲ ਮੀਡੀਆ ਦੇ ਉੱਤੇ ਲੱਖਾਂ ਦੀ ਗਿਣਤੀ ਵਿੱਚ ਫੋਲੋ ਕਰਦੇ ਸੀ, ਉਸ ਨੂੰ ਪਸੰਦ ਕਰਦੇ ਸੀ, ਉਹਨਾਂ ਨੂੰ ਇਸ ਦੀ ਅਸਲੀਅਤ ਜਾਣ ਲੈਣੀ ਚਾਹੀਦੀ ਹੈ ਕਿ ਜਿਸ ਨੂੰ ਵੀ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਫੋਲੋ ਕਰ ਰਹੇ ਹਾਂ, ਅਸਲ ਦੇ ਵਿੱਚ ਰੀਲ ਜ਼ਿੰਦਗੀ ਤੇ ਰੀਅਲ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਵਿੱਚ ਕਿੰਨਾ ਫਰਕ ਹੁੰਦਾ ਹੈ ਜ਼ਮੀਨ ਅਸਮਾਨ ਦਾ, ਇਹ ਜ਼ਰੂਰ ਜਾਣ ਲੈਣਾ ਚਾਹੀਦਾ। ਸੋਸ਼ਲ ਮੀਡੀਆ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਪੋਸਟਾਂ ਦੇ ਭਰਮ ਜਾਲ ਦੇ ਵਿੱਚ ਪੈ ਕੇ ਅਜਿਹੇ ਲੋਕਾਂ ਨੂੰ ਫੋਲੋ ਨਹੀਂ ਕਰਨਾ ਚਾਹੀਦਾ। ਜਿਵੇਂ ਕਿ ਇਸ ਮਾਮਲੇ ਨਾਲ ਜੁੜੀ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।